ਪਰਮਾਤਮਾ ਕਦੇ ਕਦੇ ਬਿਲਕੁਲ ਨੇੜੇ ਹੋ ਕੇ ਦਿਲ ਦੀ ਪੁਕਾਰ ਸੁਣਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸੁਣਿਆ ਸੀ ਪਰ ਯਕੀਨ ਵੀ ਹੋ ਗਿਆ। ਸਤਿ ਸ੍ਰੀ ਅਕਾਲ ਬਾਈ ਸਾਰੇ ਯਾਰਾਂ ਦੋਸਤਾਂ ਨੂੰ। ਦੋਸਤੋ, ਅਸੀਂ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਸਾਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਦਿਲ ਦੇ ਵਿੱਚ। ਕਾਫੀ ਮਹੀਨਿਆਂ ਤੋਂ ਸੋਚ ਰਹੇ ਸੀ ਕਿ ਹਰਿਮੰਦਰ ਸਾਹਿਬ ਜਾ ਕੇ ਦਰਸ਼ਨ ਕਰਾਂਗੇ ਤੇ ਮਨ ਨੂੰ ਸੰਤੁਸ਼ਟੀ ਮਿਲੂਗੀ। ਤੇ ਰਸਤੇ ਦੇ ਵਿੱਚ ਮਨ ਦੇ ਵਿੱਚ ਸੋਚਦੇ ਜਾ ਰਹੇ ਸੀ ਕਿ ਵੀ ਜੇ ਪਰਮਾਤਮਾ ਕਰੇ ਵੀ ਕੋਈ ਇੱਦਾਂ ਦਾ ਮਾਹੌਲ ਬਣ ਜੇ, ਮਤਲਬ ਕਿ ਵੀ ਜਦੋਂ ਜਾਈਏ ਹਰਿਮੰਦਰ ਸਾਹਿਬ ਤਾਂ ਬਾਰਿਸ਼ ਹੋ ਜਾਏ, ਮਤਲਬ ਕਿ ਮੀਂਹ ਪੈਣ ਜਾਣ ਲੱਗ ਜੇ। ਉਹ ਪਰਮਾਤਮਾ ਦੀ ਕਈ ਵਾਰੀ ਇੱਦਾਂ ਦੀ ਗੱਲ ਪਰਮਾਤਮਾ ਸੱਚੇ ਦਿਲ ਨਾਲ ਸੁਣ ਲੈਂਦਾ ਹੁੰਦਾ। ਤੇ ਅਸੀਂ ਜਦੋਂ ਗਏ ਉੱਥੇ ਬਹੁਤ ਜ਼ਿਆਦਾ ਸੰਗਤ ਤੇ ਦੇਖਣ ਨੂੰ ਦਿਲ ਨੂੰ ਸਕੂਨ ਮਿਲਦਾ ਸੀ। ਇੰਨਾ ਸੋਹਣਾ ਲੱਗ ਰਿਹਾ ਸੀ ਦਰਬਾਰ ਸਾਹਿਬ ਕਿ ਦਿਲ ਕਰਦਾ ਸੀ ਕਿ ਦੇਖੀ ਦੇਖੀ ਜਾਈਏ। ਤੇ ਸੰਗਤ ਵੀ ਆਪਾਂ ਕਹਿ ਸਕਦੇ ਹਾਂ ਆਪਣੇ ਪੰਜਾਬ ਦੇ ਲੋਕ, ਸੰਗਤਾਂ ਆਪਣੇ ਪੰਜਾਬ ਦੀਆਂ ਬਹੁਤ ਜ਼ਿਆਦਾ ਦੂਰੋਂ ਦੂਰੋਂ ਬਾਹਰਲੇ ਦੇਸ਼ਾਂ ਦੇ ਵਿੱਚੋਂ ਲੋਕ ਚੱਲ ਕੇ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਉਂਦੇ ਨੇ। ਤੇ ਰੂਹ ਨੂੰ ਸਕੂਨ ਦੇਣ ਵਾਲਾ ਇਹ ਸਥਾਨ ਜਿੱਥੇ ਦਿਲ ਨੂੰ ਸੰਤੁਸ਼ਟੀ ਮਿਲਦੀ ਹੈ। ਜਿਵੇਂ ਅਸੀਂ ਸੋਚ ਕੇ ਤੁਰੇ ਸੀ, ਜਿਹੜੀ ਪਰਮਾਤਮਾ ਨੇ ਦਿਲ ਦੀ ਸਾਡੀ ਪੁਕਾਰ ਸੁਣ ਲਈ। ਤੇ ਸ਼ਾਮ ਦਾ ਟਾਈਮ ਹੋਇਆ ਤਾਂ ਦਰਬਾਰ ਸਾਹਿਬ ਵਿਖੇ ਬਾਰਿਸ਼ ਹੋਣ ਲੱਗੀ, ਬਿਜਲੀ ਕੜਕਾਉਣ ਲੱਗੀ ਤੇ ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਣ ਵਾਲਾ ਜੋ ਸੀਗਾ, ਸਕੂਨ ਮਿਲ ਰਿਹਾ ਸੀਗਾ ਮਨ ਨੂੰ ਬਹੁਤ ਜ਼ਿਆਦਾ, ਕਿਉਂਕਿ ਦਰਬਾਰ ਸਾਹਿਬ ਇੰਨਾ ਸੋਹਣਾ ਲੱਗ ਰਿਹਾ ਸੀਗਾ ਦੇਖਣ ਨੂੰ, ਮਨਮੋਹਕ ਦ੍ਰਿਸ਼ ਬਣ ਗਿਆ ਸੀਗਾ। ਤੇ ਅਸੀਂ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਨਾਲ ਮੱਥਾ ਟੇਕਿਆ। ਤੇ ਜਿਹੜਾ ਦੋਸਤੋ ਇਹ ਦ੍ਰਿਸ਼ ਬਣ ਗਿਆ ਸੀ ਨਾ ਮੀਂਹ ਪੈਣ ਤੋਂ ਬਾਅਦ ਹਰਿਮੰਦਰ ਸਾਹਿਬ ਦਾ, ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲ ਰਿਹਾ ਸੀ ਤੇ ਸਾਡੀ ਸੋਚ ਤੋਂ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ ਤੇ ਸਾਡਾ ਦਿਲ ਨੂੰ ਸਕੂਨ ਮਿਲ ਰਿਹਾ ਸੀ। ਇੱਕ ਵਾਰ ਜ਼ਰੂਰ ਤੁਸੀਂ ਵੀ ਜਾ ਕੇ, ਕੰਮਕਾਰ ਬੰਦੇ ਦੇ ਨਹੀਂ ਮੁੱਕਦੇ, ਤਾਂ ਅਜਿਹੀਆਂ ਥਾਵਾਂ 'ਤੇ ਦਰਬਾਰ ਸਾਹਿਬ ਜਾਣਾ ਚਾਹੀਦਾ ਆਪਣੀ ਫੈਮਿਲੀ ਦੇ ਨਾਲ ਤੇ ਨਤਮਸਤਕ ਹੋਣਾ ਚਾਹੀਦਾ।
ਕਿਆ ਬਾਤ ਹੈ ਯਾਰ।
ਬਹੁਤ ਜ਼ਿਆਦਾ ਸਕੂਨ ਮਿਲ ਰਿਹਾ ਸੀ ਦਿਲ ਨੂੰ, ਸੰਗਤਾਂ ਬਹੁਤ ਇੱਥੇ ਬਿਰਾਜਮਾਨ ਹੁੰਦੀਆਂ ਸਨ। ਇੰਜ ਲੱਗਦਾ ਸੀ ਕਿ ਸਵਰਗ ਧਰਤੀ ਦੇ ਉੱਪਰ ਹੀ ਆ ਗਿਆ ਹੋਵੇ ਤੇ ਮਨ ਨੂੰ ਸਕੂਨ ਮਿਲ ਰਿਹਾ ਸੀ।
ਵਾਪਸ ਆਉਣ ਵੇਲੇ ਵੀ ਦੋਸਤੋ ਮਨ ਨਹੀਂ ਸੀ ਕਰ ਰਿਹਾ ਵਾਪਸ ਆਉਣ ਨੂੰ, ਪਰ ਮਜਬੂਰੀਆਂ ਹੁੰਦੀਆਂ ਨੇ, ਇਜਾਜ਼ਤ ਨਹੀਂ ਦਿੰਦੀਆਂ ਹੁੰਦੀਆਂ। ਚਲੋ ਫਿਰ ਵੀ ਬਹੁਤ ਜ਼ਿਆਦਾ ਸਾਡਾ ਅੰਮ੍ਰਿਤਸਰ ਯਾਤਰਾ, ਹਰਿਮੰਦਰ ਸਾਹਿਬ ਦੀ ਯਾਤਰਾ ਸਾਡੀ ਬਹੁਤ ਵਧੀਆ ਰਹੀ। ਸਾਡੇ ਮਨ ਨੂੰ ਸਕੂਨ ਸੀ ਕਿ ਅਸੀਂ ਜੋ ਸੋਚਿਆ ਸੀ ਸਾਨੂੰ ਉਸ ਤੋਂ 10 ਗੁਣਾ ਜ਼ਿਆਦਾ ਵਾਹਿਗੁਰੂ ਜੀ ਨੇ ਦਰਸ਼ਨ ਕਰਵਾਏ ਅਤੇ ਸਾਡੇ ਦਿਲ ਨੂੰ ਸਕੂਨ ਮਿਲਿਆ। ਤੁਸੀਂ ਵੀ ਆਪੋ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਜਾਇਓ ਜੀ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।